ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਆਹ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਹੈ, ਇਹ ਕਹਿੰਦੇ ਤੇਜ਼ ਰਫ਼ਤਾਰੀ ਤੇ ਮੌਤ ਦੀ ਸਵਾਰੀ। ਇੰਨੀ ਤੇਜ਼ ਜਿਹੜਾ ਰਿਕਸ਼ਾ ਨਿਕਲਿਆ ਹੈ, ਮੋਟਰਸਾਈਕਲ ਦੇ ਮਗਰ ਜਿਹੜਾ ਰਿਕਸ਼ਾ ਫਿੱਟ ਕੀਤਾ ਹੋਇਆ ਸੀ, ਉਹ ਨਿਕਲਿਆ ਜਿਹੜਾ ਰੇਹੜੀ ਤੇ ਨਾਲ ਦੇ ਨਾਲ ਪਲਟ ਗਈ ਇਹ ਬੁਰਜੀ ਦੇ ਨਾਲ ਵੱਜਣ ਦੇ ਨਾਲ। ਇਹ ਤੇਜ਼ ਰਫ਼ਤਾਰ ਹੋਣ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਇਹ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਦੀਆਂ ਦੱਸੀਆਂ ਜਾ ਰਹੀਆਂ। ਇਹ ਸ੍ਰੀ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ। ਇੰਨੀ ਤੇਜ਼ ਰਿਕਸ਼ੇ ਵਾਲਾ ਭਾਈ ਆਉਂਦਾ ਸੀ ਤੇ ਬੱਚੇ ਸਕੂਲ ਨੂੰ ਜਾਣ ਦੀ ਤਿਆਰੀ ਕਰ ਰਹੇ ਸੀ, ਜਾ ਰਹੇ ਸੀ ਸਕੂਲ ਨੂੰ। ਸਵੇਰ ਦਾ ਟਾਈਮ ਹੈ, ਬੱਚੇ ਸਕੂਲ ਨੂੰ ਜਾ ਰਹੇ ਸੀ ਤੇ ਜਿਸ ਤਰ੍ਹਾਂ ਹੀ ਬੱਚਿਆਂ ਦੇ ਕੋਲ ਦੀ ਤੇਜ਼ ਸਪੀਡ ਤੇ ਉਹਨੇ ਰਿਕਸ਼ਾ ਕੱਢਣ ਦੀ ਕੋਸ਼ਿਸ਼ ਕੀਤੀ ਤੇ ਨਾਲ ਹੀ ਜਾ ਕੇ ਉਹ ਥੜੀ ਦੇ ਨਾਲ ਟਕਰਾ ਗਿਆ। ਜਿਹੜੀ ਬਾਹਰ ਥੜੀਆਂ ਬਣੀਆਂ ਹੁੰਦੀਆਂ, ਉਸ ਥੜੀ ਦੇ ਨਾਲ ਟਕਰਾ ਗਿਆ ਤੇ ਉਸੇ ਹੀ ਜਗ੍ਹਾ ਤੇ ਪਲਟ ਗਿਆ। ਸੋ ਸਿਆਣੇ ਕਹਿੰਦੇ ਆ ਕਿ ਕਾਹਲੀ ਨਾਲ ਕਦੇ ਵੀ ਕੋਈ ਕੰਮ ਨਹੀਂ ਕਰਨਾ ਚਾਹੀਦਾ। ਕਦੇ ਵੀ ਜਾਣ ਲੱਗਿਆਂ ਜਾਂ ਆਉਣ ਲੱਗਿਆਂ ਕਾਹਲੀ ਨਹੀਂ ਕਰਨੀ ਚਾਹੀਦੀ। ਕਦੇ ਵੀ ਕੁਝ ਹਾਦਸਾ ਵਾਪਰ ਸਕਦਾ। ਲੇਕਿਨ ਇਹ ਜਵਾਨ ਹੈ ਜਿਹੜਾ, ਇਹ ਰਿਕਸ਼ੇ ਵਾਲਾ, ਇਹ ਵਾਲ-ਵਾਲ ਬਚ ਗਿਆ। ਸੱਟ ਫੇਟ ਤਾਂ ਹਲਕੀ ਫੁਲਕੀ ਲੱਗੀ ਹੈ, ਲੇਕਿਨ ਵਾਲ-ਵਾਲ ਬਚ ਗਿਆ। ਤੇ ਖੁਦਾ ਨਾ ਖਾਸਤਾ ਕੋਈ ਵੱਡਾ ਵੀ ਹਾਦਸਾ ਹੋ ਸਕਦਾ ਸੀ। ਪਰਿਵਾਰ ਦੇ ਮੈਂਬਰਾਂ ਨੇ ਤਾਂ ਇਹ ਸੋਚਣਾ ਸੀ ਕਿ ਰੋਟੀ ਰੋਜੀ ਕਮਾਉਣ ਲਈ ਸਾਡਾ ਪੁੱਤਰ, ਸਾਡਾ ਧੀ ਜਾਂ ਸਾਡਾ ਪਰਿਵਾਰ ਦਾ ਮੈਂਬਰ ਘਰੋਂ ਬਾਹਰ ਰੋਟੀ ਰੋਜੀ ਕਮਾਉਣ ਵਾਸਤੇ ਗਿਆ, ਪਰ ਜਿਸ ਤਰ੍ਹਾਂ ਇਹ ਹਾਦਸਾ ਵਾਪਰਿਆ, ਹਾਦਸੇ ਦੇ ਵਿੱਚ ਕੁਝ ਵੀ ਹੋ ਸਕਦਾ ਸੀ। ਦੇਖੋ ਕਿਸ ਤਰ੍ਹਾਂ ਖੜਬਾਜ਼ੀਆਂ ਲੱਗ ਗਈਆਂ ਰਿਕਸ਼ੇ ਦੀਆਂ। ਇਸੇ ਤਰ੍ਹਾਂ ਕਿਉਂਕਿ ਸਰਕਾਰ ਵੀ ਇਹ ਜਿਹੀ ਚੀਜ਼ਾਂ ਦੇ ਖਿਲਾਫ ਹੈ ਕਿ ਜਿਹੜੇ ਨਿਯਮਾਂ ਦੇ ਖਿਲਾਫ ਜਾ ਕੇ ਤੁਸੀਂ ਇਹੋ ਜਿਹੀਆਂ ਟਰੋਲੀਆਂ ਬਣਾਉਂਦੇ ਹੋ ਜਾਂ ਕੁਝ ਬਣਾਉਂਦੇ ਹੋ, ਇਹਨਾਂ ਥੱਲੇ ਕੋਈ ਕਮਾਨੀ ਵਗੈਰਾ ਨਹੀਂ ਹੁੰਦੀ, ਨਾ ਹੀ ਇਹਨਾਂ ਦੇ ਕੋਲ ਕੋਈ ਡਰਾਈਵਿੰਗ ਲਾਇਸੈਂਸ ਹੁੰਦਾ, ਨਾ ਹੀ ਕੋਈ ਟ੍ਰੇਨਿੰਗ ਹੁੰਦੀ ਇਹਨਾਂ ਦੀ। ਵਿਦਆਊਟ ਟ੍ਰੇਨਿੰਗ ਵਾਲਿਆਂ ਦੇ ਨਾਲ ਇਹੀ ਹਾਲ ਹੁੰਦਾ। ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ।